ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ, ਸਵੇਰ ਸਮੇਂ ਜਿਹੜਾ ਸੰਗੀਤ ਦਾ ਰਿਆਜ਼ ਹੈ, ਗਲੇ ਦੀ ਤਿਆਰੀ ਵਾਸਤੇ ਕੀ ਕੀਤਾ ਜਾਏ। ਬਹੁਤ ਸਾਰੇ ਕਮੈਂਟ ਆਉਂਦੇ ਨੇ ਮੈਨੂੰ ਕਿ ਤੁਸੀਂ ਦੱਸੋ ਜੀ ਕਿ ਅਸੀਂ ਕੀਰਤਨ ਕਰਦੇ ਹਾਂ ਜਾਂ ਅਸੀਂ ਸਿੰਗਰ ਹਾਂ, ਅਸੀਂ ਗਾਣੇ ਗਾਉਂਦੇ ਹਾਂ, ਗੀਤ ਗਾਉਂਦੇ ਹਾਂ, ਤਾਂ ਸਵੇਰ ਦਾ ਰਿਆਜ਼ ਹੈ ਜਿਹੜਾ ਹਾਰਮੋਨੀਅਮ ਦੇ ਰਾਹੀਂ ਕਿਸ ਤਰ੍ਹਾਂ ਗਲੇ ਨੂੰ ਤਿਆਰ ਕੀਤਾ ਜਾ ਸਕਦਾ ਹੈ। ਸਾਡਾ ਆਪ ਜੀ ਦਾ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਵੀਡੀਓ ਸ਼ੁਰੂ ਕਰਾਂ, ਬੇਨਤੀ ਹੈ ਕਿ ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਹੜੇ ਚੈਨਲ ਦੇ ਉੱਤੇ ਨਵੇਂ ਨੇ ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਅੱਗੇ ਆਉਣ ਵਾਲੇ ਜਿਹੜੇ ਸੰਗੀਤ ਦੇ ਲੈਸਨ ਨੇ ਆਪ ਜੀ ਨੂੰ ਮਿਲ ਸਕਣ। ਦੂਜੀ ਬੇਨਤੀ ਹੈ ਵੀ ਜੇ ਆਪ ਜੀ ਨੂੰ ਵੀਡੀਓ ਪਸੰਦ ਆਏ ਤਾਂ ਆਪ ਜੀ ਨੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ, ਕਿਉਂਕਿ ਬਹੁਤ ਸਾਰੀ ਮਿਹਨਤ ਲੱਗਦੀ ਹੈ ਇਸ ਵੀਡੀਓ ਨੂੰ ਬਣਾਉਣ ਵਾਸਤੇ, ਬੜਾ ਸਾਰਾ ਗਿਆਨ ਹੈ ਜਿਹੜਾ ਆਪ ਜੀ ਤੱਕ ਪਹੁੰਚਦਾ ਕਰਦੇ ਹਾਂ। 10 ਕਿਤਾਬਾਂ ਪੜ੍ਹਨ ਤੋਂ ਬਾਅਦ, 10 ਗ੍ਰੰਥਾਂ ਨੂੰ ਸੰਗੀਤ ਦੇ ਪੜ੍ਹਨ ਤੋਂ ਬਾਅਦ ਮੈਂ ਆਪ ਜੀ ਵਾਸਤੇ ਇੱਕ ਵੀਡੀਓ ਤਿਆਰ ਕਰਦਾ। ਇਸ ਕਰਕੇ ਬੇਨਤੀ ਹੈ ਕਿ ਆਪ ਜੀ ਨੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜੇ ਕੋਈ ਇਸ ਚੀਜ਼ ਬਾਰੇ ਨਹੀਂ ਜਾਣਦਾ ਉਹ ਸਿੱਖ ਸਕੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਵੀ ਸਵੇਰ ਦਾ ਰਿਆਜ਼ ਹੈ ਜਿਹੜਾ ਉਹ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਸਵੇਰੇ ਅੰਮ੍ਰਿਤ ਵੇਲੇ ਜਾਗਣਾ, ਉਹਦੀ ਆਦਤ ਪਾਈਏ। ਜ਼ਿਆਦਾ ਲੇਟ ਉੱਠਣ ਵਾਲੇ ਜਿਹੜੇ ਨੇ ਨਾ, ਉਹਨਾਂ ਦਾ ਗਲਾ ਜਿਹੜਾ ਆਮ ਕਰਕੇ ਗਾਇਕੀ ਵਾਸਤੇ ਭਾਰਾ ਹੀ ਰਹਿੰਦਾ ਹੈ। ਵੈਸੇ ਤੇ ਸਿੰਗਰ ਜਿਹੜਾ ਹੈ ਜਾਂ ਜਿਹੜਾ ਕੋਈ ਕਲਾਕਾਰ ਹੈ, ਗਾਇਕ ਹੈ ਜਾਂ ਰਾਗੀ ਹੈ ਨਾ, ਉਹਨੂੰ ਆਰਾਮ ਪੂਰੇ ਆਪਣੇ ਟਾਈਮ ਤੇ ਕਰਨਾ ਚਾਹੀਦਾ ਹੈ। ਜਿਹੜਾ ਰੈਸਟ ਵਾਲਾ ਗਲਾ ਹੈ ਨਾ, ਉਹ ਹਮੇਸ਼ਾ ਵਧੀਆ ਹੁੰਦਾ ਹੈ। ਜ਼ਿਆਦਾ ਬੋਲਣਾ ਨਹੀਂ ਚਾਹੀਦਾ, ਉੱਚੀ ਨਹੀਂ ਗਾਣਾ ਚਾਹੀਦਾ, ਬਹੁਤ ਜ਼ਿਆਦਾ ਉੱਚੀ ਨਹੀਂ ਬੋਲਣਾ ਚਾਹੀਦਾ ਸਵੇਰੇ ਉੱਠ ਕੇ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਸਭ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਰਿਆਜ਼ ਕਰਨਾ, ਸਭ ਤੋਂ ਪਹਿਲਾਂ ਸਵੇਰੇ ਨਾ, ਜਿਵੇਂ ਮੰਨ ਲਓ ਵੀ ਕਿਸੇ ਦਾ ਇਹ ਪਹਿਲਾ ਕਾਲਾ ਸਕੇਲ ਹੈ, ਸੀ ਸ਼ਾਰਪ ਹੈ, ਸੀ ਸ਼ਾਰਪ ਹੈ, ਆਪਾਂ ਇਹਨੂੰ ਮੰਨਦੇ ਹਾਂ, ਤਾਂ ਸਭ ਤੋਂ ਪਹਿਲਾਂ ਸੀ ਸ਼ਾਰਪ ਹੈ ਜਿਹੜਾ, ਉਹਨੂੰ ਤੁਸੀਂ ਥੋੜ੍ਹੀ ਕੁ ਦੇਰ ਵਾਸਤੇ 5-7 ਮਿੰਟ ਵਾਸਤੇ ਜਾਂ 10 ਮਿੰਟ ਵਾਸਤੇ ਉਹਨੂੰ ਸਿਰਫ ਥੋੜ੍ਹੀ ਦੇਰ ਵਜਾ ਕੇ ਹਾਰਮੋਨੀਅਮ ਦੀ ਆਵਾਜ਼ ਨੂੰ ਸੁਣੋ, ਸਿਰਫ ਅੱਖਾਂ ਬੰਦ ਕਰਕੇ ਵੀ ਉਹ ਕਿੱਥੇ ਕੁ ਬੋਲਦਾ ਹੈ, ਉਹਦੀ ਕਿੰਨੀ ਕੁ ਆਵਾਜ਼ ਹੈ ਜਿਹੜੀ ਅਸੀਂ ਕੱਢਣੀ ਹੈ। ਫੇਰ ਸ਼ੁਰੂ ਕਰਨਾ ਹੈ, ਸਾ ਸਾ, ਐਵੇਂ ਕਰਕੇ ਨਹੀਂ ਗਾਣਾ, ਪਿਆਰ ਨਾਲ ਸਾ ਫਿਰ ਉਸ ਤੋਂ ਬਾਅਦ ਨੀਚੇ ਨੂੰ ਆਉਣਾ, ਸਾ ਨੀ ਧਾ ਪਾ, ਪਾ ਤੱਕ ਆਉਣਾ। ਫਿਰ ਪਾ ਤੋਂ ਧਾ ਨੀ ਸਾ, ਨੀਚੇ ਨੂੰ ਰਿਆਜ਼ ਕਰਨਾ। ਇਹਨੂੰ ਕਹਿੰਦੇ ਖੜਜ ਦਾ ਰਿਆਜ਼ ਕਰਨਾ। ਸੰਗੀਤ ਦੇ ਜਿਹੜੇ ਜਾਣਦੇ ਨੇ ਸੰਗੀਤ ਨੂੰ, ਉਹ ਜਾਣਦੇ ਨੇ, ਇਹਨੂੰ ਕਹਿੰਦੇ ਖੜਜ ਦਾ ਰਿਆਜ਼ ਕਰਨਾ। ਸਵੇਰੇ ਉੱਠ ਕੇ ਥੋੜ੍ਹਾ ਜਿਹਾ ਕੋਸਾ ਪਾਣੀ ਪੀਓ, ਭਾਵੇਂ ਗਰਮੀ ਹੈ ਭਾਵੇਂ ਸਰਦੀ ਹੈ, ਇਹਦਾ ਰਿਆਜ਼ ਕਰੋ। ਸਾ ਨੀ ਧਾ ਪਾ ਧਾ ਨੀ ਸਾ। ਜਦੋਂ ਆਪ ਜੀ ਇਹ ਵਜਾ ਲੋਗੇ ਨਾ, ਫਿਰ ਉਸ ਤੋਂ ਬਾਅਦ ਦੇ ਵਿੱਚ ਇੱਕ ਇੱਕ ਸੁਰ ਅੱਗੇ ਵੱਲ ਵਧਣਾ। ਜਿਵੇਂ ਆਪਾਂ ਮੰਨ ਲਓ ਸਾ ਤੱਕ ਜਾ ਰਹੇ ਹਾਂ, ਫਿਰ ਰੇ ਤੱਕ, ਫਿਰ ਗਾ ਤੱਕ, ਫਿਰ ਮਾ ਤੱਕ, ਫਿਰ ਪਾ ਤੱਕ। ਸਾ ਨੀ ਧਾ ਪਾ ਧਾ ਨੀ ਸਾ ਰੇ ਸਾ, ਫਿਰ ਗਾ ਤੱਕ। ਸਾ ਨੀ ਧਾ ਪਾ ਧਾ ਨੀ ਸਾ ਰੇ ਗਾ ਰੇ ਸਾ। ਇੱਕ ਵਾਰੀ ਹੋ ਗਿਆ। ਫਿਰ ਮਾ ਤੱਕ। ਸਾ ਨੀ ਧਾ ਪਾ ਧਾ ਨੀ ਸਾ ਰੇ ਗਾ ਮਾ ਗਾ ਰੇ ਸਾ। ਫਿਰ ਪਾ ਤੱਕ। ਸਾ ਨੀ ਧਾ ਪਾ ਧਾ ਨੀ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। ਇੱਕ ਧਿਆਨ ਇਹ ਰੱਖਣਾ ਹੈ ਕਿ ਚੀਕਣਾ ਨਹੀਂ, ਕਦੇ ਵੀ ਰਿਆਜ਼ ਕਰਦੇ ਹੋਏ ਚੀਕਣਾ ਨਹੀਂ, ਕਿਸੇ ਵੀ ਸੁਰ ਨੂੰ ਚੀਕ ਕੇ ਨਹੀਂ ਬੋਲਣਾ, ਕਿਉਂਕਿ ਸੁਰ ਹੈ ਇਹ ਪਿਆਰ ਮੰਗਦਾ ਥੋੜ੍ਹਾ ਜਿਹਾ। ਜਦੋਂ ਅਸੀਂ ਭਾਵਨਾ ਨਾਲ ਪਿਆਰ ਨਾਲ ਰਿਆਜ਼ ਕਰਾਂਗੇ ਨਾ, ਤਾਂ 100% ਸ਼ੋਰ ਹੈ ਕਿ ਆਪ ਜੀ ਦਾ ਗਲਾ ਸੁਰੀਲਾ ਹੋਏਗਾ, ਆਪ ਜੀ ਦੀ ਆਵਾਜ਼ ਹੈ ਜਿਹੜੀ ਉਹ ਸੁਰਾਂ ਨੂੰ ਪਕੜਨ ਲੱਗ ਜਾਏਗੀ। ਬਹੁਤੇ ਤੌਰ ਦੇ ਉੱਤੇ ਇਹ ਹੁੰਦਾ ਵੀ ਰਿਆਜ਼ ਕਰਦੇ ਨਹੀਂ, ਗਲੇ ਨੂੰ ਅਜੇ ਤਿਆਰ ਨਹੀਂ ਕਰਦੇ ਤੇ ਪਹਿਲਾਂ ਹੀ ਗਾਉਣ ਲੱਗ ਜਾਂਦੇ ਨੇ। ਇਸ ਕਰਕੇ ਪਹਿਲਾਂ ਰਿਆਜ਼ ਕਰੀਏ, ਫਿਰ ਉਸ ਤੋਂ ਬਾਅਦ ਗਾਈਏ। ਜਦੋਂ ਇਸ ਤਰ੍ਹਾਂ ਦਾ ਖੜਜ ਦਾ ਰਿਆਜ਼ ਕਰਕੇ ਅਸੀਂ ਕੋਈ ਵੀ ਚੀਜ਼ ਨੂੰ ਗਾਵਾਂਗੇ, ਭਾਵੇਂ ਰਾਗੀ ਸਿੰਘ ਹੈ ਕੋਈ ਕੀਰਤਨ ਕਰਦਾ, ਭਾਵੇਂ ਕੋਈ ਸਿੰਗਰ ਹੈ ਜਿਹੜਾ ਗਾਣਾ ਗਾਉਂਦਾ ਜਾਂ ਗੀਤ ਗਾਉਂਦਾ, ਕੰਮ ਤਾਂ ਵੋਕਲ ਦਾ ਸੱਤ ਸੁਰਾਂ ਦੇ ਵਿੱਚ ਹੀ ਹੁੰਦਾ। ਦੇਖੋ, ਸੰਗੀਤ ਇੱਕੋ ਜਿਹਾ ਹੀ ਹੈ, ਭਾਵੇਂ ਭਜਨ ਗਾ ਲਓ, ਭਾਵੇਂ ਸ਼ਬਦ ਗਾ ਲਓ ਗੁਰਬਾਣੀ ਦਾ, ਭਾਵੇਂ ਗੀਤ ਗਾ ਲਓ, ਸੰਗੀਤ ਸੰਗੀਤ ਹੈ, ਸੰਗੀਤ ਦਾ ਕੋਈ ਧਰਮ ਨਹੀਂ ਹੈ।
ਇਸ ਕਰਕੇ ਆਪਾਂ ਇਹ ਮੰਨ ਕੇ ਚੱਲਣਾ ਹੈ ਕਿ ਆਪਾਂ ਆਪਣੇ ਗਲੇ ਦੀ ਤਿਆਰੀ ਵਾਸਤੇ ਇਸ ਰਿਆਜ਼ ਨੂੰ ਰੋਜ਼ ਕਰਨਾ ਹੈ। ਔਰ ਕੋਸਾ ਪਾਣੀ ਪੀ ਕੇ, ਮੈਂ ਵਾਰ-ਵਾਰ ਕਹਿ ਰਿਹਾ, ਕੋਸਾ ਪਾਣੀ ਪੀ ਕੇ ਰਿਆਜ਼ ਕਰਨਾ ਸਵੇਰੇ, ਤਾਂ ਕਿ ਗਲਾ ਜਿਹੜਾ ਉਹ ਰੈਸਟ ਦੇ ਵਿੱਚ ਹੈ ਉਹ ਥੋੜ੍ਹਾ ਜਿਹਾ ਕੋਸੇ ਪਾਣੀ ਦੇ ਨਾਲ ਜਿਹੜਾ ਸੌਫਟ ਹੋ ਜਾਏ ਤੇ ਸਾਨੂੰ ਗਾਣ ਵਿੱਚ ਪ੍ਰੋਬਲਮ ਨਾ ਆਵੇ। ਇਸ ਕਰਕੇ ਆਪਾਂ ਇਹ ਰਿਆਜ਼ ਨੂੰ ਕਰੀਏ। ਇਹ ਰਿਆਜ਼ ਕਰਨ ਨਾਲ ਡੈਫੀਨੇਟਲੀ ਤੁਹਾਡਾ ਗਲਾ ਜਿਹੜਾ ਸੁਰੀਲਾ ਹੋਏਗਾ, ਆਵਾਜ਼ ਜਿਹੜੀ ਮਿੱਠੀ ਹੋਏਗੀ। ਜਿਹੜੀ ਕਈਆਂ ਦੀ ਉੱਪਰ ਜਾ ਕੇ ਉੱਪਰਲੇ ਸੁਰਾਂ ਦੇ ਉੱਤੇ ਆਵਾਜ਼ ਕ੍ਰੈਸ਼ ਕਰ ਜਾਂਦੀ ਹੈ ਜਾਂ ਫਟ ਜਾਂਦੀ ਹੈ, ਡਬਲ ਡਬਲ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ ਜਾਂ ਸੁਰ ਪ੍ਰੋਪਰ ਲੱਗਦਾ ਨਹੀਂ, ਇਹ ਰਿਆਜ਼ ਹੈ ਜਿਹੜਾ ਉਹ ਆਪ ਜੀ ਦਾ ਉਹ ਗਲਾ ਜਿਹੜਾ ਚੰਗੀ ਤਰ੍ਹਾਂ ਤਿਆਰ ਕਰ ਦੇਗਾ, ਆਵਾਜ਼ ਫਟੇਗੀ ਵੀ ਨਹੀਂ। ਤੇ ਦੂਜੀ ਗੱਲ, ਅਸੀਂ ਇਹ ਸ਼ੋਰ ਹੋਵਾਂਗੇ ਕਿ ਤੁਹਾਡੀ ਆਵਾਜ਼ ਜਿਹੜੀ ਇਸ ਰਿਆਜ਼ ਦੇ ਨਾਲ ਬਿਲਕੁਲ ਮਿੱਠੀ ਆਉਣ ਲੱਗ ਪਈ, ਪਹਿਲਾਂ ਨਾਲੋਂ ਫਰਕ ਆਪ ਜੀ ਮਹੀਨੇ ਦੇ ਅੰਦਰ ਹੀ ਮਹਿਸੂਸ ਕਰਨ ਲੱਗ ਜਾਓਗੇ। ਇਸ ਕਰਕੇ ਮੇਰੀ ਬੇਨਤੀ, ਜੋ ਵੀ ਆਪ ਜੀ ਭਾਵੇਂ ਕੋਈ ਰਾਗੀ ਸਿੰਘ ਹੋ, ਭਾਵੇਂ ਕੋਈ ਸਿੰਗਰ ਹੋ, ਕੋਈ ਵੀ ਹੋ, ਰਿਆਜ਼ ਨੂੰ ਜ਼ਰੂਰ ਆਪਣੇ ਜ਼ਿੰਦਗੀ ਦਾ ਹਿੱਸਾ ਬਣਾਈਏ। ਜਦੋਂ ਅਸੀਂ ਸੰਗੀਤ ਦੇ ਵਿਦਿਆਰਥੀ ਬਣ ਹੀ ਗਏ ਤਾਂ ਰਿਆਜ਼ ਕਰਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ ਕਿ ਹੱਥਾਂ ਦੀ ਸਪੀਡ ਵਾਸਤੇ, ਹਾਰਮੋਨੀਅਮ ਦੇ ਉੱਤੇ ਹੱਥ ਤੇਜ਼ ਚਲਾਉਣ ਵਾਸਤੇ ਕਿਹੜਾ ਰਿਆਜ਼ ਕਰਨਾ ਚਾਹੀਦਾ, ਕਿਉਂਕਿ ਇੱਕ ਤਾਂ ਹੁੰਦਾ ਗਾਣ ਦਾ ਸਬਜੈਕਟ, ਇੱਕ ਹੁੰਦਾ ਵਜਾਉਣ ਦਾ ਸਬਜੈਕਟ। ਆਪਾਂ ਅੱਗੇ ਵਜਾਉਣ ਦਾ ਸਬਜੈਕਟ ਵੀ ਦੇਖਾਂਗੇ ਵੀ ਜੇ ਉਂਗਲਾਂ ਹਾਰਮੋਨੀਅਮ ਦੇ ਉੱਤੇ ਤੇਜ਼ ਚਲਾਉਣੀਆਂ ਹੋਣ ਤਾਂ ਉਹਦੇ ਵਾਸਤੇ ਕਿਹੜੇ ਕਿਹੜੇ ਜਿਹੜੇ ਆਪਾਂ ਉਹਦੇ ਵਿੱਚ ਲੈਸਨ ਸਿੱਖਾਂਗੇ, ਕੋਡ ਸਿਸਟਮ ਸਿੱਖਾਂਗੇ ਕਿ ਕੋਡ ਦੇ ਵਿੱਚ ਕਿਸ ਤਰ੍ਹਾਂ ਗਾਣਾ ਚਾਹੀਦਾ। ਇਸ ਤਰ੍ਹਾਂ ਆਪਾਂ ਅੱਗੇ ਹੋਰ ਲੈਸਨ ਜਾਣਨ ਵਾਸਤੇ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਆਉਣ ਵਾਲੀਆਂ ਵੀਡੀਓ ਤਾਂ ਕਿ ਆਪ ਜੀ ਤੱਕ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ ਆਪ ਜੀ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।